ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Banera Tv, ਮੈਂ ਤੁਹਾਡੇ ਨਾਲ ਸ਼ਹਿਨਾਜ਼। ਅੱਜ ਮੌਸਮ ਦੀ ਗੱਲ ਕਰੀਏ ਤਾਂ ਮੌਸਮ ਬਹੁਤ ਸੋਹਣਾ, ਠੰਡਾ, ਹਵਾਵਾਂ ਤੇ ਚੱਲ ਰਹੀਆਂ ਨੇ ਠੰਡੀਆਂ ਠੰਡੀਆਂ ਹਵਾਵਾਂ। ਤਾਂ ਬਹੁਤ ਦਿਨਾਂ ਤੋਂ ਬਾਅਦ ਇਹ ਠੰਡੀ ਠੰਡੀ ਹਵਾ ਮਿਲ ਰਹੀ ਆ। ਤਾਂ ਬੀਤੇ ਦਿਨਾਂ ਦੀ ਗੱਲ ਕਰੀਏ ਤਾਂ ਬੀਤੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਕੜਕਦੀ ਧੁੱਪ ਹੁੰਦੀ ਸੀ। ਰਾਤ ਵੇਲੇ ਦੀ ਗੱਲ ਕਰੀਏ ਤਾਂ ਰਾਤ ਨੂੰ ਜਿਹੜੀ ਗਰਮੈਸ਼ ਬਹੁਤ ਜ਼ਿਆਦਾ, ਅ, ਦਿਨ ਵੇਲੇ ਲੂੰ ਹੁੰਦੀ ਸੀ, ਗਰਮ ਕੜਕਦੀ ਧੁੱਪ ਹੁੰਦੀ ਸੀ ਤੇ ਰਾਤ ਵੇਲੇ ਜਿਹੜੀ ਪੜਦਾ ਕਹਿ ਦਿੰਦੇ ਆ ਉਹ ਹੁੰਦੀ ਸੀ। ਤਾਂ ਹੁਣ ਬਹੁਤ ਦਿਨਾਂ ਦੇ ਬਾਅਦ ਇਹ ਠੰਡੀ ਹਵਾ ਜਿਹੜੀ ਦੇਖਣ ਨੂੰ ਮਿਲੀ ਆ ਤਾਂ ਲੋਕਾਂ ਨੂੰ ਜਿਹੜਾ ਸੁੱਖ ਦਾ ਸਾਹ ਆਇਆ। ਤਾਂ ਉੱਥੇ ਆਪਾਂ ਝੋਨੇ ਦੀ ਵੀ ਗੱਲ ਕਰੀਏ ਤਾਂ ਕਿਸਾਨਾਂ ਨੂੰ ਵੀ ਜਿਹੜੀ ਵੱਡੀ ਰਾਹਤ ਮਿਲੀ ਆ, ਕਿਉਂਕਿ ਝੋਨੇ ਦੀ ਬਿਜਾਈ ਜਿਹੜੀ ਚੱਲ ਰਹੀ ਹੈ ਤਾਂ ਉੱਥੇ ਬਹੁਤ ਜ਼ਿਆਦਾ ਪਾਣੀ ਦੀ ਲੋੜ ਹੁੰਦੀ ਆ। ਤਾਂ ਹੁਣ ਮੌਸਮ ਵਿਭਾਗ ਦੇ ਵੱਲੋਂ ਵੀ ਅਲਰਟ ਜਾਰੀ ਕੀਤਾ ਗਿਆ। ਤਾਂ ਬੀਤੀ ਰਾਤ ਵੀ ਜਿਹੜਾ ਮੀਂਹ ਪੈ ਕੇ ਹਟਿਆ ਤੇ ਤ- ਨਾਲ ਹੀ ਤੁਸੀਂ ਸਾਨੂੰ ਇਹ ਵੀ ਦੱਸਣਾ ਕਿ ਤੁਹਾਡੇ ਪਿੰਡ, ਜ਼ਿਲ੍ਹੇ ਦੇ ਵਿੱਚ, ਸ਼ਹਿਰ ਦੇ ਵਿੱਚ ਮੀਂਹ ਪਿਆ। ਤੁਸੀਂ ਇਹ ਖਬਰ ਕਿਹੜੀ ਜਗ੍ਹਾ ਤੋਂ ਬੈਠੇ ਦੇਖਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਡੇ ਪਿੰਡ ਦੇ ਵਿੱਚ ਮੀਂਹ ਪਿਆ, ਕਿੰਨਾ ਕੁ ਮੀਂਹ ਪਿਆ, ਕਮੈਂਟ ਕਰਕੇ ਇਹ ਵੀ ਜ਼ਰੂਰ ਦੱਸਣਾ। ਤਾਂ ਹੁਣ ਆਪਾਂ ਅ, ਮੌਸਮ ਨੂੰ ਲਾ ਲਓ ਤਾਂ ਮੌਸਮ ਜਿਹੜਾ ਇਹ ਕਰਵਟ ਬਦਲ ਰਿਹਾ, ਤਾਂ ਕਦੇ ਧੁੱਪ ਕਦੇ ਗਰਮੀ ਆ, ਪਰ ਹੁਣ ਬਹੁਤ ਦਿਨਾਂ ਦੇ ਬਾਅਦ ਕਹਿੰਦੇ ਇਹ ਗਰਮੀ ਤੋਂ ਰਾਹਤ ਮਿਲੀ ਆ, ਠੰਡੀ ਠੰਡੀ ਤੇਜ਼ ਹਵਾ ਚੱਲ ਰਹੀ ਆ। ਤਾਂ ਲੋਕਾਂ ਦੇ ਚਿਹਰੇ ਤੇ ਬਹੁਤ ਜ਼ਿਆਦਾ ਰੌਣਕ ਆਈ ਹੋਈ ਆ। ਤਾਂ ਚਿਹਰੇ ਪਹਿਲਾਂ ਮੁਰਝਾਏ ਹੋਏ ਸੀ ਕਿ ਬੀਤੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਅ, ਕੜਕਦੀ ਧੁੱਪ ਪੈ ਰਹੀ ਸੀ, ਬਹੁਤ ਜ਼ਿਆਦਾ ਗਰਮੀ ਸੀ। ਮੌਸਮ ਵਿਭਾਗ ਦੇ ਵੱਲੋਂ ਰੈੱਡ ਅਲਰਟ ਜਾਰੀ ਕੀਤਾ ਗਿਆ ਸੀ ਤਾਂ ਅ, ਸਾਵਧਾਨ ਰਹਿਣ ਲਈ ਵੀ ਕਿਹਾ ਗਿਆ ਸੀ ਕਿ ਘਰਾਂ ਤੋਂ ਜੇਕਰ ਨਿਕਲਣਾ ਆਪਣਾ ਮੂੰਹ ਢੱਕ ਕੇ ਰੱਖੋ, ਖਾਣ ਪੀਣ ਦਾ ਧਿਆਨ ਰੱਖੋ, ਵੱਧ ਤੋਂ ਵੱਧ ਪਾਣੀ ਪੀਓ, ਠੰਡੀਆਂ ਚੀਜ਼ਾਂ ਖਾਓ। ਮੌਸਮ ਵਿਭਾਗ ਦੇ ਵਿੱਚ ਜ਼ਿਆਦਾਤਰ ਇਹ ਕਿਹਾ ਗਿਆ ਸੀ ਕਿ ਘਰੇ ਰਹੋ, ਜੇਕਰ ਤੁਸੀਂ ਡਿਊਟੀ ਤੋਂ ਜਾ ਰਹੇ ਹੋ ਤਾਂ ਸਾਵਧਾਨੀਆਂ ਵਰਤੋ, ਮੂੰਹ ਢੱਕ ਕੇ ਜਾਓ, ਵੱਧ ਤੋਂ ਵੱਧ ਪਾਣੀ ਪੀਓ, ਖਾਣਾ ਪੀਣਾ ਜਿਹੜਾ ਤਲਿਆ ਹੋਇਆ ਉਹ ਨਾ ਖਾਓ। ਤੇ ਹੁਣ ਜੇ ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸਾਨਾਂ ਦੇ ਜਿਹੜੇ ਮੁੜ ਤੋਂ ਚਿਹਰਿਆਂ ਤੇ ਰੌਣਕ ਆਈ ਆ, ਝੋਨੇ ਦੀ ਬਿਜਾਈ ਚੱਲ ਰਹੀ ਆ। ਪਹਿਲਾਂ ਮੀਂਹ ਵੀ ਨਹੀਂ ਪੈ ਰਿਹਾ ਸੀ, ਗਰਮੀ ਬਹੁਤ ਜ਼ਿਆਦਾ ਸੀ, ਪਰ ਪਾਣੀ ਦੀ ਲੋੜ ਬਹੁਤ ਜ਼ਿਆਦਾ ਸੀ ਤਾਂ ਪਾਣੀ ਕਹਿੰਦੇ ਨਹੀਂ ਮਿਲ ਰਿਹਾ ਸੀ, ਕਿਉਂਕਿ ਮੀਂਹ ਪਏਗਾ ਤਾਂ ਹੀ ਝੋਨੇ ਨੂੰ ਪਾਣੀ ਮਿਲੇਗਾ। ਅ, ਨਹਿਰੀ ਪਾਣੀ ਵੀ ਜਿਹੜੇ ਛੱਡੇ ਗਏ ਨੇ, ਨਹਿਰੀ ਕੱਸੀਆਂ 'ਚੋਂ ਪਾਣੀ ਆ ਰਿਹਾ, ਪਰ ਜਿਹੜਾ ਮੀਂਹ ਦਾ ਪਾਣੀ ਆ ਫਸਲਾਂ ਲਈ ਉਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਤਾਂ ਹੁਣ ਬੀਤੀ ਦੇਰ ਰਾਤ ਜਿਹੜਾ ਮੀਂਹ ਪੈ ਕੇ ਹਟਿਆ, ਬਹੁਤ ਜ਼ਿਆਦਾ ਅ, ਮੀਂਹ ਪਿਆ, ਕਿਤੇ ਕਿਸੇ ਇਲਾਕੇ ਵਿੱਚ ਕਿੰਨ ਮਿੰਨ ਹੋਈ ਆ, ਪਰ ਜਿਹੜੇ ਇਲਾਕੇ ਵਿੱਚ ਮੀਂਹ ਨਹੀਂ ਪਿਆ ਉਹ ਇਲਾਕੇ ਦਾ ਨਾਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ।